ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਬਟਾਲਾ ਸ਼ਹਿਰ ਦੇ ਵਿੱਚ ਤੇ ਹੁਣ ਜਾ ਰਹੇ ਹਾਂ ਜੀ ਆਪਾਂ ਦਰਸ਼ਨ ਕਰਨ ਲਈ ਸੰਗਤ ਸਮੇਤ। ਜੋ ਗੁਰਦੁਆਰਾ ਕੰਧ ਸਾਹਿਬ ਹੈ, ਉੱਥੇ ਸਾਲਾਨਾ ਜੋੜ ਮੇਲਾ ਚੱਲ ਰਿਹਾ ਹੈ। ਸੋ ਸੰਗਤ ਜੀ, ਚੱਲਦੇ ਹਾਂ ਜੀ ਗੁਰਦੁਆਰਾ ਕੰਧ ਸਾਹਿਬ ਵਿਖੇ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਵਿਆਹ ਹੋਇਆ ਸੀ। ਸੰਗਤ, ਜੋ ਕਿ ਸੁਲਤਾਨਪੁਰ ਲੋਧੀ ਤੋਂ ਗੁਰੂ ਸਾਹਿਬ ਜੀ ਜੰਝ ਲੈ ਕੇ ਇੱਥੇ ਢੁੱਕੇ ਸੀ। ਸੋ ਕਰਦੇ ਹਾਂ ਜੀ ਦਰਸ਼ਨ ਗੁਰਦੁਆਰਾ ਕੰਧ ਸਾਹਿਬ ਜੀ ਦੇ। ਆਪਣੀ ਗੁਰਦੁਆਰਾ ਖੂਹ ਸਾਹਿਬ ਦੇ ਕੋਲ ਲਗਾ ਦਿੱਤੀ ਗਈ ਹੈ ਜੀ ਇੱਧਰ, ਤੇ ਹੁਣ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਕੰਧ ਸਾਹਿਬ ਦਰਸ਼ਨ ਕਰਨ ਲਈ। ਹਾਂਜੀ, ਇੱਥੋਂ ਅਸੀਂ ਆਟੋ ਕਰ ਲਿਆ ਜੀ ਤੇ ਆਟੋ ਕਰਕੇ ਹੁਣ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਦਰਸ਼ਨ ਕਰਨ ਲਈ।
ਤੇ ਚੱਲੀ ਨਾ ਚੱਲਣਾ। ਪਾਪਾ, ਚੱਪਲ ਇਹ।
ਪੁਰਾਤਨ ਜਾਓ ਹੈ ਨਾ।
ਹਾਂ, ਕਾਫੀ ਪੁਰਾਣਾ, ਕਾਫੀ ਪੁਰਾਣਾ ਗੁਰਦੁਆਰਾ ਸਾਹਿਬ, ਗੁਰਦੁਆਰਾ ਕੰਧ ਸਾਹਿਬ।
ਅੱਖਾਂ ਬੰਦ ਕਰ ਲੈ ਕਿਨੂੰ, ਅੱਖਾਂ ਬੰਦ ਕਰ ਲੈ, ਅੱਖਾਂ ਬੰਦ ਕਰ ਲੈ।
ਇਹ ਬਾਜ਼ਾਰ ਦੇ ਵਿੱਚ ਹੈ ਜੀ ਪੁਰਾਣਾ ਗੁਰਦੁਆਰਾ, ਕਾਫੀ ਪੁਰਾਤਨ ਹੋਣ ਕਰਕੇ। ਗਲੀਆਂ 'ਚ ਆਟੋ ਲੈ ਕੇ ਜਾ ਰਹੇ ਆ ਜੀ।
चॉइस को नहीं देखना है।
अब मुझे कोई देखनी है।
ਬਟਾਲਾ ਸ਼ਹਿਰ, ਇਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਭਾਈਆ ਜੈ ਰਾਮ ਜੀ ਦੇ ਨਾਲ ਜੰਝ ਲੈ ਕੇ ਇੱਥੇ ਢੁੱਕੇ ਸੀ।
नहीं गिरा देना भाई मैं।
भिंडी करेले, भिंडी करेले।
मम्मा, बस मुझे छोड़ दो।
ਇਹ ਹੈ ਜੀ ਗੁਰਦੁਆਰਾ ਕੰਧ ਸਾਹਿਬ, ਬਟਾਲਾ ਸ਼ਹਿਰ ਦੀ ਗਲੀਆਂ।
एक तो दो। तो
ਜੀ ਬਟਾਲਾ ਸ਼ਹਿਰ, ਬਟਾਲਾ ਸ਼ਹਿਰ ਦੀ ਗਲੀਆਂ 'ਚ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਗੁਰਦੁਆਰਾ ਕੰਧ ਸਾਹਿਬ ਜੀ ਦੇ। ਬੜਾ ਪੁਰਾਤਨ ਸ਼ਹਿਰ ਹੈ। ਪਟਿਆਲੇ ਨਹੀਂ ਮਿਲਦਾ ਜੀ।
अमरूद क्या रेट है?
ਹੈ ਜੀ?
20 रुपए किलो।
ਕਿੰਨੇ?
20 रुपए किलो।
20 ਰੁਪਏ ਕਿਲੋ ਅਮਰੂਦ?
पूछ रही है मैं, कितने के? हाँ।
ਪਤਾ ਨਹੀਂ, ਇਹ ਗੁਰਦੁਆਰਾ ਸਾਹਿਬ ਤਾਂ ਨਹੀਂ ਹੈ?
शायद गुरुद्वारा साहब ही है।
ਹੈਂ? ਕਰੋ ਜੀ, ਅਸੀਂ ਪਹੁੰਚ ਗਏ ਜੀ ਗੁਰਦੁਆਰਾ ਕੰਧ ਸਾਹਿਬ ਵਿਖੇ। ਕਰੋ ਜੀ ਦਰਸ਼ਨ ਦੀਦਾਰੇ ਗੁਰਦੁਆਰਾ ਕੰਧ ਸਾਹਿਬ ਜੀ ਦੇ। ਇਹ ਉਹ ਪਾਵਨ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਨਾਨਕ ਪਾਤਸ਼ਾਹ ਆਪਣੇ ਵਿਆਹ ਸਮੇਂ ਪਧਾਰੇ ਸੀ। ਉੱਪਰ ਤਸਵੀਰ ਵੀ ਲੱਗੀ ਹੋਈ ਹੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ, ਧੰਨ ਗੁਰੂ ਦੇਵ ਸਾਹਿਬ ਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ। ਫੋਟੋ ਵਗੈਰਾ ਆਪਾਂ
ਮੈਂ ਕਰਾਵਾਂ।
ਇਹ ਹੈ ਜੀ ਉਹ ਪੁਰਾਤਨ ਚਿੱਤਰ ਜੋ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਲੱਗਿਆ ਹੋਇਆ ਹੈ ਬਾਹਰ ਗੇਟ ਦੇ ਬਾਹਰ ਡਿਉਢੀ ਦੇ ਵਿੱਚ, ਜਿੱਥੇ ਮਹਾਰਾਜ ਬੈਠੇ ਹਨ ਤੇ ਪਿੱਛੇ ਬੀਬੀਆਂ ਸਿੱਠਣੀਆਂ ਗਾ ਰਹੀਆਂ ਹਨ ਤੇ ਮਹਾਰਾਜ ਜੀ ਨਾਲ ਮਖੌਲ ਕਰ ਰਹੀਆਂ ਹਨ, ਭਾਈ ਉੱਠ ਜਾ, ਕੰਧ ਡਿੱਗਣ ਵਾਲੀ ਹੈ। ਤੇ ਗੁਰੂ ਸਾਹਿਬ ਜੀ ਨੇ ਕੀਤਾ ਮਾਤਾ, ਇਹ ਕੰਧ ਜੁਗਾਂ ਜੁਗੰਤਰਾ ਰਹੇਗੀ। ਹੁਣ ਉਹ ਕੰਧ ਅੰਦਰ ਸ਼ੀਸ਼ੇ ਦੇ ਵਿੱਚ ਪ੍ਰਬੰਧਕਾਂ ਵੱਲੋਂ ਜੜਾ ਦਿੱਤੀ ਗਈ ਹੈ। ਆਪਾਂ ਹੁਣ ਉਹਦੇ ਦਰਸ਼ਨ ਕਰਾਂਗੇ, ਪਹਿਲਾਂ ਦੇਗ ਕਰਾ ਰਹੇ ਹਾਂ ਜੀ।
फिर क्या होएगा?
ਬਾਤ ਕੰਧ ਹੈ ਅੰਦਰ ਗੁਰੂ ਨਾਨਕ ਦੇਵ ਜੀ ਕੇ ਵਿਆਹ ਟਾਈਮ।
ब्याह के टाइम की?
ਹਾਂ, ਮਹਾਰਾਜ ਉਰੇ ਵਿਆਹਣ ਆਏ ਤੇ ਨਾ ਮਾਤਾ ਸੁਲੱਖਣੀ ਜੀ ਨੂੰ, ਮਾਤਾ ਸੁਲੱਖਣੀ ਜੀ ਨੂੰ ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਿਆਹਣ ਆਏ ਸੀ। ਇਹ ਬਹੁਤ ਹੀ ਪੁਰਾਤਨ ਸਥਾਨ ਹੈ ਤੇ ਜਗ੍ਹਾ ਥੋੜ੍ਹੀ ਘੱਟ ਹੈ ਉਰੇ, ਮਤਲਬ ਭੀੜੀ ਹੈ ਕਿਉਂਕਿ ਪੁਰਾਤਨ ਹੋਣ ਕਰਕੇ। ਕਾਊਂਟਰ ਇਹ ਦੇਗ ਦਾ ਕਾਊਂਟਰ ਹੈ ਜੀ, ਇੱਕੋ ਕਾਊਂਟਰ ਲੱਗਿਆ ਹੋਇਆ। ਤੇ ਇਹ ਅੰਦਰ ਸਥਾਨ ਹੈ, ਸੰਗਤਾਂ ਦਰਸ਼ਨ ਕਰ ਰਹੀਆਂ ਹਨ, ਭੀੜ ਭੜੱਕੇ ਵਾਲਾ ਪੂਰਾ ਮਾਹੌਲ ਹੈ। ਤੇ ਥੋੜ੍ਹੀ ਦੇਰ ਤੱਕ ਆਪਾਂ ਅੰਦਰ ਚੱਲਦੇ ਹਾਂ ਜੀ।
ਆਪਣੇ ਨਾਨਕੇ ਪੁੱਤ ਇਹ, ਸਿੱਖਾਂ ਕੇ ਨਾਨਕੇ ਹੈ।
ਹੋਇਆ ਕਿਆ ਤਾ ਉਰੇ?
ਆਏ ਜਿਨ ਅਰਜਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨਾਮ ਨਿਧਿ ਆਵੇ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਅੰਮ੍ਰਿਤ ਪੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਸਿੰਘਾਂ ਸਿੰਘਣੀਆਂ ਧਰਮੀ ਰਸਤੇ ਦਿੱਤੇ, ਬੰਦ ਬੰਦ ਕਟਵਾਏ, ਖੋਪੜੀਆਂ ਲੁਹਾਈਆਂ, ਚੜ੍ਹਖੜੀਆਂ ਤੇ ਚੜ੍ਹੇ, ਤਨਾਰਿਆਂ ਨਾਲ ਉਤਰਾਏ ਗਏ, ਸਿੱਖੀ ਸਿੱਖ ਕੇਸਾਂ ਸਵਾਸਾਂ ਵਾਹਿਗੁਰੂ ਆਵੇ। ਸਿੱਖੀ ਅੰਮ੍ਰਿਤ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਂ ਰਚਿਆ ਰਿਆ। ਦੇਗ ਕੀ ਫਤਿਹ, ਲੜਤ ਕੀ ਪੈ, ਪੰਥ ਕੀ ਜੀਤ, ਸ੍ਰੀ ਸਾਹਿਬ ਸਹਾਇ। ਗੁਰੂ ਖਾਲਸੇ ਜੀ ਕੇ ਬੋਲ ਬਾਲੇ ਖਾਲਸਾ ਜੀ ਬੋਲੋ ਜੀ।
ਵਾਹਿਗੁਰੂ।
ਦਾਨ, ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਪਾਹੋ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ, ਬੁੰਗੇ, ਜੁਗੋ ਜੁਗ ਅਟਲ ਧਰਮ ਕਾ ਜੈਕਾਰਾ।
ਗਾਲਾਂ ਕੱਢ ਰਹੀ ਹੈ, ਫਟਾਫਟ ਵੀਡੀਓ ਬਣਾ ਕੇ 2 ਮਿੰਟ ਮੈਂ ਉੱਪਰ ਪਹੁੰਚ
ਉਹਨੂੰ ਕੰਮ ਹੈ ਕੋਈ।
13 13 ਆੜਾ ਪਾਰ।
ਇਹ ਹਾਂ, ਇਹ ਸੁਲਤਾਨਪੁਰ ਲੋਧੀ ਦੀ ਫੋਟੋ ਹੈ।
ਜਿੱਥੇ ਬਾਬਾ ਜੀ ਸਾਰੇ ਜੋਬ ਲਗੇ ਤੇ ਪਹਿਲੀ ਵਾਰ ਸਾਰਿਆਂ ਨੂੰ 13 13 ਕਰਕੇ ਦੇਈ ਚਲੇ ਗਏ।
ਹੂੰ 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 ਹਾਂਜੀ ਹਾਂਜੀ। ਇਹ ਹੈ ਜੀ ਪਾਵਨ ਪਵਿੱਤਰ ਇਤਿਹਾਸ ਇੱਥੋਂ ਦਾ। ਇਸ ਸਥਾਨ 'ਤੇ, ਪਵਿੱਤਰ ਸਥਾਨ 'ਤੇ ਜਗਤ ਮਾਤਾ ਸੁਲੱਖਣੀ ਜੀ ਦਾ ਜਨਮ ਹੋਇਆ ਅਤੇ ਇਸ ਪਾਵਨ ਸਥਾਨ 'ਤੇ ਹੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਮਾਤਾ ਸੁਲੱਖਣੀ ਜੀ ਨਾਲ ਭਾਦੋਂ ਸੁਦੀ ਸੱਤਵੀਂ ਸੰਮਤ ਬਿਕਰਮੀ 1540 ਮੁਤਾਬਕ 12 ਸਤੰਬਰ ਸੰਨ 1447 ਈਸਵੀ ਨੂੰ ਹੋਇਆ। ਇਸ ਪਾਵਨ ਸਥਾਨ 'ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਆਪ ਪ੍ਰਗਟ ਕੀਤਾ। ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਯਾਦ ਵਿੱਚ ਥੜਾ ਸਾਹਿਬ ਬਣਵਾਇਆ ਗਿਆ ਹੈ। ਮਾਤਾ ਸੁਲੱਖਣੀ ਜੀ ਦੇ ਘਰ ਦੀ ਪਵਿੱਤਰ ਇਤਿਹਾਸਕ ਖੂਹੀ ਮੌਜੂਦ ਹੈ, ਜਿਸਦਾ ਜਲ ਛਕਣ ਨਾਲ ਅਸਾਧ ਰੋਗ ਦੂਰ ਹੁੰਦੇ ਹਨ। ਇਸ ਸਥਾਨ ਨੂੰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਨੇ ਛੋਟੀ ਅਵਸਥਾ ਵਿੱਚ ਚਰਨ ਪਾ ਕੇ ਪਵਿੱਤਰ ਕੀਤਾ ਸੀ। ਇਹ ਗੁਰਦੁਆਰਾ ਸ਼੍ਰੀ ਕੰਧ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਹੈ ਜੀ। ਸੋ ਇਹ ਡੇਰਾ ਸਾਹਿਬ ਗੁਰਦੁਆਰਾ ਗਾ, ਨਾਲ ਸੱਤ ਕਰਤਾਰੀਆ ਪਾਤਸ਼ਾਹੀ ਨੌਵੀਂ ਗੁਰਦੁਆਰਾ ਗਾ। ਇਹ ਗੁਰਦੁਆਰਾ ਸਾਹਿਬ ਸ਼ੇਰਾਂ ਵਾਲੇ ਗੇਟ ਦੇ ਬਾਹਰ ਸਬਜ਼ੀ ਮੰਡੀ ਦੇ ਨੇੜੇ ਹੈ। ਇੱਥੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਜੀ ਨੇ 1681 ਵਿੱਚ ਆਪਣੇ ਵੱਡੇ ਸੁਪੁੱਤਰ ਗੁਰਦਿੱਤਾ ਜੀ ਨੂੰ ਵਿਆਹੁਣ ਆਏ ਸਨ। ਇਸ ਸਥਾਨ 'ਤੇ ਬਾਬਾ ਗੁਰਦਿੱਤਾ ਜੀ ਦੀ ਸ਼ਾਦੀ ਭਾਈ ਰਾਮਾ ਮੱਲ ਦੀ ਖੱਤਰੀ ਦੀ ਸੁਪੁੱਤਰੀ ਬੀਬੀ ਅਨੰਤੀ ਜੀ ਨਾਲ ਹੋਈ ਸੀ। ਬਰਾਤ ਵਿੱਚ ਗੁਰੂ ਤੇਗ ਬਹਾਦਰ ਸਾਹਿਬ, ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਭਾਈ ਦਾਤੂ ਜੀ ਆਦਿ ਸਿੱਖਾਂ ਸੰਗਤ ਆਏ ਸਨ। ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀਆ ਟੀਕਾ ਜੀ। ਸੋ ਇਹ ਹੈ ਜੀ ਗੁਰਦੁਆਰਾ ਕੰਧ ਸਾਹਿਬ। ਲੰਗਰ ਦਾ ਜੋ ਹੈ ਪ੍ਰਬੰਧ ਉਹ ਉੱਪਰ ਕੀਤਾ ਹੋਇਆ ਜੀ। ਹਲੇ ਕਾਰ ਸੇਵਾ ਚੱਲ ਰਹੀ ਹੈ। ਹਲੇ ਪਹਿਲਾਂ ਲੰਗਰ ਦਾ ਇੱਧਰ ਇੰਤਜ਼ਾਮ ਸੀਗਾ, ਹੁਣ ਇੱਧਰ ਕਾਰ ਸੇਵਾ ਹੋ ਰਹੀ ਹੈ ਅਤੇ ਹੁਣ ਲੰਗਰ ਦਾ ਇੰਤਜ਼ਾਮ ਉੱਪਰ ਕੀਤਾ ਹੋਇਆ ਜੀ।
ਹੁਣ ਜੀ ਗੁਰਦੁਆਰਾ ਡੇਰਾ ਸਾਹਿਬ ਦਰਸ਼ਨ ਕਰਨ ਜਾ ਰਹੇ ਹਾਂ ਆਪਾਂ। ਇਹ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਡੇਰਾ ਸਾਹਿਬ ਹੈ ਜੀ। ਇਹ ਜੀ ਭੀੜੀਆਂ ਗਲੀਆਂ ਬਟਾਲੇ ਸ਼ਹਿਰ ਦੀਆਂ। ਮੈਨੂੰ ਕਿਹਦਾ ਪੁਰਾਤਨ ਸਾਰਾ, ਇਹ ਸਾਰਾ ਪੁਰਾਤਨ ਹੈ। ਇਹ ਦਰਵਾਜ਼ਾ ਹੋਣਾ ਕਿਸੇ ਟਾਈਮ। ਹਾਂਜੀ, ਆ ਪਹੁੰਚ ਗਏ ਜੀ ਗੁਰਦੁਆਰਾ ਡੇਰਾ ਸਾਹਿਬ। ਇਹ ਜੀ ਵਿਆਹ ਸਥਾਨ, ਇੱਥੇ ਮਹਾਰਾਜ ਜੀ ਦੀਆਂ ਲਾਵਾਂ ਹੋਈ ਸੀਗੀਆਂ। ਕਰਦੇ ਹਾਂ ਦਰਸ਼ਨ ਗੁਰਦੁਆਰਾ ਡੇਰਾ ਸਾਹਿਬ ਦੇ। ਕਰੋ ਜੀ ਦਰਸ਼ਨ ਉਸ ਇਤਿਹਾਸਕ ਥੜੇ ਦੇ ਜਿੱਥੇ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ ਵਿਵਾਹ ਮਾਤਾ ਸੁਲੱਖਣੀ, ਜਗਤ ਮਾਤਾ ਸੁਲੱਖਣੀ ਜੀ ਦੇ ਨਾਲ ਸੰਮਤ 1544 ਮੁਤਾਬਕ 1487 ਈਸਵੀ ਨੂੰ ਆਨੰਦ ਕਾਰਜ ਹੋਏ ਸੀ। ਸੋ ਇਹ ਉਹ ਵਿਵਾਹ ਸਥਾਨ ਹੈ ਜੀ ਤੇ ਇੱਥੇ ਅਸੀਂ ਪਵਿੱਤਰ ਥੜਾ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ। ਇਹ ਉਹ ਥੜਾ ਸਾਹਿਬ ਹੈ ਜੀ ਜਿੱਥੇ ਮਹਾਰਾਜ ਜੀ ਦੇ ਦਰਸ਼ਨ, ਮਹਾਰਾਜ ਜੀ ਦਾ ਵਿਵਾਹ ਹੋਇਆ ਸੀ।
ਬਸ ਫਿਰ ਅੱਧੇ ਘੰਟੇ ਚ ਪਹੁੰਚੇ ਹੋਣਾ ਜਿੱਥੇ ਤੱਕ ਆਟੋ ਆਏ ਤੇ।
ਘੁਮਾਣਾ ਪੁੱਤ, ਘੁਮਾਣਾ, ਘੁਮਾਣਾ ਪੁੱਤ।
Kirat, don't do this. I will call your teacher.
ਤਾਂ ਬਹੁਤ ਜ਼ਿਆਦਾ ਡੂੰਘਾ ਹੈ।
ਬਹੁਤ ਡੂੰਘਾ ਹੈ।
ਬਹੁਤ ਜ਼ਿਆਦਾ ਡੂੰਘਾ ਹੈ। ਦੇਖੀ।
पापा नहीं, फोन नीचे गिर जाएगा।
ਫੋਨ ਹੀ ਟੈਨਸ਼ਨ।
ਕੀੜੀਆਂ ਆ ਗਈਆਂ।
ਜੀ ਦਰਸ਼ਨ ਕਰ ਆਏ ਹਾਂ ਜੀ ਆਪਾਂ ਗੁਰਦੁਆਰਾ ਕੰਧ ਸਾਹਿਬ ਜੀ ਦੇ ਤੇ ਗੁਰਦੁਆਰਾ ਡੇਰਾ ਸਾਹਿਬ ਜੀ ਦੇ, ਦੋਨੋਂ ਸਥਾਨ ਜਿੱਥੇ ਕਿ ਕੰਧ ਸੀ, ਜਿੱਥੇ ਕਿ ਗੁਰੂ ਸਾਹਿਬ ਜੀ ਨੂੰ ਮਾਤਾ ਜੀ ਨੇ ਕਿਹਾ ਸੀ ਵੀ ਭਾਈ ਬੱਚਿਆ ਇੱਥੋਂ ਉੱਠ ਜਾ, ਇਹ ਕੰਧ ਡਿੱਗ ਜੇਗੀ। ਤਾਂ ਗੁਰੂ ਸਾਹਿਬ ਨੇ ਬਚਨ ਫਰਮਾਇਆ ਸੀ, ਮਾਤਾ ਭੋਲੀਏ, ਇਹ ਕੰਧ ਤਾਂ ਜੁਗ ਜੁਗੰਤਰਾਂ ਤੱਕ ਨਹੀਂ ਗਿਰਦੀ। ਸੋ ਉਹ ਕੰਧ ਦੇ ਦਰਸ਼ਨ ਕਰੇ ਆਪਾਂ ਨੇ ਤੇ ਦੂਸਰਾ ਥੜਾ ਸਾਹਿਬ ਜੀ ਦੇ ਦਰਸ਼ਨ ਕਰੇ ਆ, ਜਿੱਥੇ ਕਿ ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਤੇ ਜਗਤ ਮਾਤਾ ਸੁਲੱਖਣੀ ਜੀ ਦੇ ਲਾਵਾਂ ਹੋਈਆਂ ਸੀਗੀਆਂ। ਉਹ ਦੋਵਾਂ ਥਾਵਾਂ ਦੇ ਅਸੀਂ ਦਰਸ਼ਨ ਕੀਤੇ ਹਨ।
ਟੈਂਪੂ ਮਾ।
ਸੋ ਟੈਂਪੂ ਤਿਆਰ ਹੈ ਜੀ ਸਾਡਾ ਤੇ ਹੁਣ ਅਸੀਂ ਟੈਂਪੂ 'ਚ ਬੈਠ ਕੇ ਚੱਲਣ ਲੱਗੇ ਹਾਂ।
ਆ ਰਹੇ हैं।
ਸੋ ਇਹ ਸੀਗੇ ਗੁਰਦੁਆਰਾ ਕੰਧ ਸਾਹਿਬ, ਜਿਹੜਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨਾਲ ਸੰਬੰਧਿਤ ਬਟਾਲੇ ਸ਼ਹਿਰ ਦੇ ਵਿੱਚ ਗੁਰਦੁਆਰਾ ਸੀਗਾ। ਸੋ ਉਮੀਦ ਕਰਦੇ ਹਾਂ ਸਾਡੀ ਜੋ ਇਹ ਕੋਸ਼ਿਸ਼ ਹੈ ਉਹ ਜ਼ਰੂਰ ਪਸੰਦ ਆਏ, ਕਿਉਂਕਿ ਨੱਚਣ ਗਾਉਣ ਵਾਲੀਆਂ ਤੇ ਊਟ ਪਟਾਂਗ ਰੀਲਾਂ ਨੂੰ ਲੋਕ ਜ਼ਿਆਦਾ ਪਸੰਦ ਕਰਦੇ ਹਨ। ਧਾਰਮਿਕ ਰੀਲਾਂ ਹੋਣ ਚਾਹੇ ਸਾਹਿਤ ਹੋਏ, ਉਸ ਨੂੰ ਲੋਕ ਘੱਟ ਪਸੰਦ ਕਰਦੇ ਹਨ। ਤੇ ਤੁਹਾਡੇ ਤੋਂ ਉਮੀਦ ਕਰਦੇ ਹਾਂ ਤੁਸੀਂ ਸਾਡੀ ਇਹ ਵੀਡੀਓ ਨੂੰ ਜ਼ਰੂਰ ਲਾਈਕ, ਸ਼ੇਅਰ ਤੇ ਕਮੈਂਟ ਕਰੋਗੇ, ਤਾਂ ਕਿ ਅਸੀਂ ਤੁਹਾਨੂੰ ਵਧੀਆ ਤੋਂ ਵਧੀਆ ਇਸ ਤਰ੍ਹਾਂ ਦੀ ਚੀਜ਼ਾਂ ਦਿਖਾਉਂਦੇ ਰਹੀਏ। ਇਹ ਹੈ ਜੀ ਉਹ ਪੁਰਾਤਨ ਖੂਹ।
ਬੇਟਾ, ਲਾਗੇ ਨਾ ਜਾ। ਰਿਸਕੀ ਵਰਗਾ ਨਹੀਂ ਲੱਗ ਰਿਹਾ? ਬੇਚਾਰਾ ਰਿਸਕੀ।
ਇਹ ਹੈ ਜੀ ਪੁਰਾਤਨ ਖੂਹ। ਇਹ ਹੈ ਜੀ ਉਹ ਪਾਵਨ ਪਵਿੱਤਰ ਖੂਹ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਉਹਨਾਂ ਦੇ ਪਰਿਵਾਰ ਦੇ ਨਾਲ ਬਰਾਤ ਲੈ ਕੇ ਬਟਾਲੇ ਧਰਤੀ ਤੇ ਆਉਂਦੇ ਹਨ ਤੇ ਇਸ ਖੂਹੀ ਤੋਂ ਇਸ਼ਨਾਨ ਕਰਦੇ ਹਨ। ਬਰਾਤ ਇੱਥੇ ਉਤਰਦੀ ਹੈ ਤੇ ਇੱਥੋਂ ਹੀ ਸਿਹਰਾਬੰਦੀ ਹੁੰਦੀ ਹੈ ਤੇ ਇੱਥੋਂ ਹੀ ਬਰਾਤ ਅੱਗੇ ਚਾਲੇ ਪਾਉਂਦੀ ਹੈ ਬਾਜੇ ਗਾਜਿਆਂ ਦੇ ਨਾਲ। ਤੇ ਹੁਣ ਇਹਦੀ ਕਾਰ ਸੇਵਾ ਜਾਰੀ ਹੈ ਤੇ ਇੱਥੇ ਕੀ ਗੁਰਦੁਆਰਾ ਖੂਹ ਸਾਹਿਬ ਅਚੱਲੀ ਗੇਟ ਬਟਾਲਾ ਵਾਲੇ ਕਾਰ ਸੇਵਾ ਕਰਵਾ ਰਹੇ ਹਨ ਸੰਤ ਮਹਾਂਪੁਰਸ਼। ਸੋ ਇਹ ਇੱਥੇ ਕਾਰ ਸੇਵਾ ਹੋਣੀ ਸ਼ੁਰੂ ਹੋ ਚੁੱਕੀ ਹੈ ਜੀ। ਇੱਧਰ ਪ੍ਰਕਾਸ਼ ਦਾ ਸਥਾਨ ਬਣਿਆ ਹੋਇਆ ਜੀ। ਨਿਹੰਗ ਸਿੰਘਾਂ ਦਾ ਇੱਥੇ ਡੇਰਾ ਹੈ। ਹਾਂਜੀ, ਹੁਣ ਪਹੁੰਚੇ ਜੀ ਗੁਰਦੁਆਰਾ ਸ਼੍ਰੀ ਅਚਲ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਵਾਰਤਾਲਾਪ ਹੋਈ, ਸਿੱਧ ਗੋਸ਼ਟ ਹੋਈ ਸੀ। ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ ਜੀ। ਆ ਇਸ ਤਰਫ ਸਿੱਧ ਹਨ ਜੀ। ਆ ਤੁਹਾਨੂੰ ਸਿੱਧਾਂ ਦੇ ਵੀ ਛੋਟੇ ਜਿਹੇ ਦਰਸ਼ਨ ਕਰਾ ਦਿੰਦੇ ਆ। ਉਸ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਦੇ ਹਾਂ ਜੀ।
ਇਹ ਹੈ ਜੀ ਉਹ ਸਿੱਧਾਂ ਦਾ ਸਥਾਨ ਜਿੱਥੇ ਸਿੱਧ ਹੋਏ ਹਨ। ਇਹ ਸਿੱਧਾਂ ਦਾ ਮੰਦਿਰ ਹੈ ਜੀ ਇਸ ਤਰਫ, ਤੇ ਦੂਜੇ ਪਾਸੇ ਆਹ ਮੰਦਿਰ ਹੈ ਜੀ ਸਿੱਧਾਂ ਦਾ। ਇਹ ਸਿੱਧ ਹੈ ਜੀ, ਆਪ ਜੀ ਦਰਸ਼ਨ ਕਰ ਰਹੇ ਹੋਵੋਗੇ, ਇਹ ਸਿੱਧਾਂ ਦਾ ਸਥਾਨ ਹੈ ਜੀ। ਤੇ ਆਹ ਦਰਸ਼ਨ ਕਰੋ ਜੀ, ਸਿੱਧਾਂ ਦਾ ਸਥਾਨ। ਇਹ ਸਾਹਮਣੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਲ ਸਿੱਧਾਂ ਦੀ ਜੋ ਗੋਸ਼ਟੀ ਹੋਈ ਸੀ, ਉਹਦੇ ਆਪਾਂ ਦਰਸ਼ਨ ਕਰਨ ਹੁਣ ਜਾ ਰਹੇ ਹਾਂ ਜੀ ਸ਼੍ਰੀ ਅਚਲ ਸਾਹਿਬ ਜੀ ਦੇ। ਇੱਧਰ ਅਚਲੇਸ਼ਵਰ ਮੰਦਿਰ ਹੈ ਤੇ ਇੱਧਰ ਸ਼੍ਰੀ ਅਚਲ ਸਾਹਿਬ ਜੋ ਗੁਰਦੁਆਰਾ ਸਾਹਿਬ ਹੈ, ਉਹਦੇ ਆਪਾਂ ਦਰਸ਼ਨ ਕਰਦੇ ਹਾਂ ਜੀ। ਇੱਥੇ ਸ਼੍ਰੀਮਾਨ ਸੰਤ ਬਾਬਾ ਗੁਰਮੁਖ ਸਿੰਘ ਜੀ, ਸੰਤ ਬਾਬਾ ਝੰਡਾ ਸਿੰਘ ਜੀ ਤੇ ਸ਼੍ਰੀਮਾਨ ਸੰਤ ਬਾਬਾ ਸਾਧੂ ਸਿੰਘ ਜੀ ਤੇ ਹੁਣ ਜੋ ਸੇਵਾ ਨਿਭਾ ਰਹੇ ਹਨ ਬਾਬਾ ਬਸਤਾ ਸਿੰਘ ਜੀ ਹਨ। ਸੋ ਇਹ ਆਪਾਂ ਦਰਸ਼ਨ ਕਰਦੇ ਹਾਂ ਜੀ ਸ਼੍ਰੀ ਅਚਲ ਸਾਹਿਬ ਜੀ। ਇੱਥੇ ਜੋ ਸਾਲਾਨਾ ਗੁਰਮਤਿ ਸਮਾਗਮ ਹੈ, ਉਹ 17 ਅਗਸਤ ਦਿਨ ਐਤਵਾਰ ਦਾ ਹੈ, ਯਾਨੀ ਕਿ ਤਕਰੀਬਨ 2 ਕੁ ਦਿਨ ਬਾਅਦ ਹੈ ਜੀ। ਇਹ ਜਗ੍ਹਾ ਸਾਲੋ ਚਾਹਲ ਹੈ ਜੀ ਜਗ੍ਹਾ ਦਾ ਨਾਂ। ਕਰੋ ਜੀ, ਬਹੁਤ ਹੀ ਰਮਣੀਕ ਸਥਾਨ ਹੈ। ਗੁਰਦੁਆਰਾ ਸਾਹਿਬ ਦੇ ਆਂਗਣ 'ਚ ਵੜਦੇ ਹੀ ਬੇਰੀ ਦਾ ਰੁੱਖ ਹੈ ਜੀ। ਇਹ ਸਾਰਾ ਪਵਿੱਤਰ ਸਥਾਨ ਹੈ ਜੀ ਉਹ, ਜਿੱਥੇ ਸਿੱਧਾਂ ਦੇ ਨਾਲ ਗੁਰੂ ਨਾਨਕ ਮਹਾਰਾਜ ਜੀ ਦੀ ਵਾਰਤਾਲਾਪ ਹੋਈ ਸੀ। ਸਭ ਤੋਂ ਪਹਿਲਾਂ ਆਪਾਂ ਦੇਗ ਲੈ ਲੈਂਦੇ ਹਾਂ ਜੀ ਤੇ ਉਪਰੰਤ ਆਪਾਂ ਦੇਗ ਭੇਂਟ ਕਰਨ ਲਈ ਅੰਦਰ ਚੱਲਾਂਗੇ ਜੀ। ਹੁਣ ਦੇਗ ਦੇ ਕਾਊਂਟਰ ਹੈ ਜੀ, ਇੱਥੋਂ ਦੇਗ ਲੈ ਕੇ ਆਪਾਂ ਅੰਦਰ ਚੱਲਦੇ ਹਾਂ। ਹੁਣ ਆਪਾਂ ਦੇਗ ਲੈ ਲਈ ਹੈ ਜੀ ਤੇ ਦੇਗ ਲੈ ਕੇ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਲਈ।
ਕਟਾਵਾਂ।
ਫੋਟੋ ਖਿੱਚ ਲਓ।
ਨਹੀਂ, ਮਤਲਬ ਕਿਹੜੀ ਤਰੀਕ ਨੂੰ ਹੈ?
ਇਹ 28 29 ਨੂੰ ਪੈਂਦਾ।
28 29 ਸਤੰਬਰ।
ਹਾਂ ਹਾਂ।
ਬਾਬੇ ਦਾ ਵਿਆਹ ਪੁਰਬ ਹੈ ਜੀ।
ਹਾਂਜੀ।
ਤੇ ਪੂਰਾ ਸਜਾ ਦਿੰਦੇ ਹੈ ਜੀ?
ਪੂਰਾ ਬਟਾਲਾ ਸਜਾਈਦਾ ਸਜਦਾ ਕਿ।
ਅੱਛਾ ਜੀ।
ਹਾਂ।
ਤੇ ਮਤਲਬ ਰੋਸ਼ਨਾਈਆਂ ਸਾਰੀਆਂ ਹੈ ਜੀ?
ਸਭ ਕੁਝ, ਬਹੁਤ ਕੁਝ ਹੁੰਦਾ ਹੁਣ। ਹੁਣ ਨਹੀਂ ਲੋਕੀ ਕੋਲੋਂ ਘੱਟ ਗਏ ਲੋਕੀ ਚਾਅ ਕਰਨ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਤੇ ਮਾਨਤਾ ਸਾਰੀ ਹੈ ਜੀ?
ਹਾਂਜੀ ਹਾਂਜੀ।
ਤੇ ਉਰੇ ਜ਼ਿਆਦਾਤਰ ਖੱਤਰੀ ਪਰਿਵਾਰ ਹੈ ਜੀ?
ਹਾਂ ਹਾਂ।
ਉਰੇ ਯਾਨੀ ਸਾਰੇ ਮਤਲਬ ਜ਼ਿਆਦਾ ਫੈਮਿਲੀ ਖੱਤਰੀ ਜ਼ਿਆਦਾ ਹੈ?
ਹਾਂ, ਸਾਰੇ ਜਾਣੀ ਕਿ ਸਾਰੇ ਹੀ ਬਾਬੇ ਨੂੰ ਮੰਨਦੇ ਆ ਨਾ।
ਠੀਕ ਹੈ ਜੀ।
ਬਾਬੇ ਦੇ ਵਿਆਹ ਹੁਣ ਬਹੁਤ ਲੰਗਰ ਲਾਉਂਦੇ ਫਿਰ ਇੱਥੇ।
ਠੀਕ ਹੈ, ਠੀਕ ਹੈ। ਆਪਾਂ ਨੇ ਗੁਰਦੁਆਰਾ ਖੂਹੀ ਸਾਹਿਬ ਕੋਲ ਜਾਣਾ ਜੀ। ਜਿਹੜਾ ਖੂਹੀ ਸਾਹਿਬ ਹੈ, ਉਹਦੇ ਸਾਹਮਣੇ ਮੰਦਿਰ ਹੈ।
ਹਾਂ ਹਾਂ, ਸਾਹਮਣੇ।
ਹਾਂ ਹਾਂ, ਉੱਥੇ ਸਾਡੀ ਬੱਸ ਖੜੀ ਹੈ।
ਬਾਬਾ ਲਾਲ ਜੀ ਦਾ ਮੰਦਿਰ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਜਗ੍ਹਾ ਉਹਨਾਂ ਦੀ ਸੀ ਨਾ।
ਅੱਛਾ ਜੀ, ਉਹਦਾ ਕੀ ਇਤਿਹਾਸ ਹੈ ਜੀ?
ਉਹਨਾਂ ਦੀ ਮੰਦਿਰ ਵਾਲਿਆਂ ਦੀ। ਉਹ ਇਹਨਾਂ ਨੇ ਬਾਬਿਆਂ ਨੇ ਧੱਕੇ ਨਾਲ ਮਲੀ ਹੈ ਨਾ।
ਜਿਹੜੀ ਆਪਣਾ ਖੂਹੀ ਹੈ।
ਹਾਂ ਹਾਂ, ਆ ਰਿਹਾ ਟੈਂਪੂ ਮਗਰ।
ਠੀਕ ਹੈ। ਇਹ ਦਰਸ਼ਨ ਦਰਬਾਰ ਕਿਆ ਸੀ ਜੀ?
ਦਰਸ਼ਨ ਦਰਬਾਰ ਵੀ ਇੱਕ ਬਾਬੇ ਨਾਨਕ ਦੀ ਲੀਲਾ ਹੈਗੀ ਆ। ਆ ਨਾਲ ਹੀ ਬਾਈਪਾਸ ਤੇ ਹੈਗੇ।
ਅੱਛਾ, ਠੀਕ ਹੈ, ਠੀਕ ਹੈ, ਠੀਕ।
ਆ ਜਿਹੜਾ ਬਾਹਰ ਨਹੀਂ ਤੁਸੀਂ ਬੱਸ ਲੰਘ ਕੇ ਆਏ, ਜਿਹੜਾ ਸ਼ੀਸ਼ੇ ਦਾ ਬਣਿਆ ਗੁਰਦੁਆਰਾ, ਉਹਨੂੰ ਕਹਿੰਦੇ ਦਰਸ਼ਨ ਦਰਬਾਰ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਗੁਰਦੁਆਰਾ ਹੈ?
ਹਾਂ
ਮਹਾਰਾਜ ਦਾ ਸਰੂਪ ਹੈਗਾ ਉੱਥੇ?
ਹਾਂ।
ਅੱਛਾ।
ਉੱਥੇ ਦੇਖ ਲਓ ਕਿੰਨੀ ਬੱਸ ਆਈ ਆ, ਬਾਹਰੋਂ ਦੂਰੋਂ ਸੰਗਤ ਆਉਂਦੀ ਆ, ਯੂਪੀ, ਬਿਹਾਰ, ਰਾਜਸਥਾਨ, ਹਰਿਆਣਾ, ਦੂਰੋਂ ਦੂਰੋਂ ਸਟੇਟਾਂ ਤੋਂ ਦੁਨੀਆ ਆਉਂਦੀ ਆ ਉੱਥੇ।
ਹਾਂਜੀ। ਠੀਕ ਹੈ ਜੀ। ਅੱਛਾ, ਇਹ ਜਿਹੜੇ ਸਾਰੇ ਚਿੱਟੇ ਕੱਪੜਿਆਂ ਵਾਲੇ ਭਾਈ ਤੁਰੇ ਫਿਰਦੇ ਆ, ਸਾਰੇ ਉੱਥੇ ਹੈ?
ਹਾਂ ਹਾਂ, ਸਾਰੇ ਉੱਥੇ ਹੀ ਆਉਂਦੇ ਆ।
ਠੀਕ ਹੈ, ਠੀਕ ਹੈ, ਠੀਕ।
ਉੱਥੇ ਨਾਰਾ ਇਹ ਲੱਗਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਠੀਕ ਹੈ ਜੀ।
ਹਾਂਜੀ।